ਲੈ ਲੈ ਉਹਨਾਂ ਮੈਨੂੰ ਚੇਤੇ ਭੁੱਲ ਗਿਆ ਸੀਗਾ, ਸ਼ਾਮ ਤੱਕ ਆ ਜਾਣਗੀਆਂ।
ਵੇਖ ਲੈ, ਤੈਨੂੰ ਹੁਣ ਧਿਆਨ ਨਹੀਂ ਮੇਰੇ ਵੱਲ ਲਗਾ।
ਤੁਹਾਡਾ ਨਹੀਂ ਧਿਆਨ ਤੇ ਹੋਰ ਕਿਹਦਾ ਧਿਆਨ ਹੈ?
ਵੇਖ ਲੈ, ਤੂੰ ਮੈਂ ਕੱਲ ਦੀਆਂ ਗਿਆ ਤੈਨੂੰ ਦਵਾਈਆਂ।
ਕੋਈ ਨਹੀਂ ਮੰਮੀ, ਸ਼ਾਮ ਤੱਕ ਆ ਜਾਣਗੀਆਂ।
ਮੈਂ ਤਾਂ ਕਿਹਾ ਕੋਈ ਕਿਰਨ ਨੇ ਚੀਜ਼ ਕਹੀ ਹੋਵੇ ਨਾ ਤੇ ਵੇਖੀ ਭੱਜਾ ਜਾਂਦਾ ਉਹ ਨਹੀਂ ਲੈਣ ਲਈ।
ਕਿਰਨ ਕਿੱਧਰੋਂ ਆ ਗਈ ਵਿੱਚ?
ਦੇਖ ਲਓ, ਕੱਲ ਬਾਬੇ ਦੇ ਦਰਸ਼ਨ ਕਿੱਡੇ ਵਧੀਆ ਹੋ ਗਏ ਆ। ਦਰਸ਼ਨ ਤੇ ਜਿਹੜੇ ਵਧੀਆ ਹੋਣੇ ਹੀ ਹੋਣੇ ਆ, ਤੇ ਮੈਂ ਤੇ ਘਬਰਾ ਗਈ ਯਕਦਮ।
ਉਹਨੂੰ ਵੇਖ ਕੇ, ਚੜੇਲ ਨੂੰ।
ਚੜੇਲ ਨੂੰ, ਹੈ ਹੀ ਚੜੇਲ ਹੈ।
ਹਾਏ ਨਹੀਂ, ਮੈਂ ਤੇ ਡਰ ਗਈ। ਮੈਂ ਕਿਹਾ ਇਹਨੇ ਪਤਾ ਨਹੀਂ ਹੁਣ ਕਿਰਨ ਦੇ ਕੀ ਕੀ ਕੰਨ ਭਰਨੇ ਨੇ, ਇਹਨੇ ਕਿਰਨ ਨੂੰ ਕੀ ਕੀ ਕਹਿਣਾ। ਪਰ ਮੈਂ ਕਹਿੰਦੀ ਹਾਂ, ਸ਼ੁਕਰ ਹੈ ਕਿਰਨ ਸਮਝਦਾਰ ਤੇ ਸਿਆਣੀ ਨਿਕਲੀ ਆ ਕੁੜੀ।
ਬਿਲਕੁਲ ਸਹੀ ਗੱਲ ਹੈ।
ਅਸੀਂ ਜਿੰਨਾ ਸਮਝਦੇ ਸੀ ਨਾ, ਪਰ ਸ਼ੁਕਰ ਹੈ ਉਹ ਸਿਆਣੀ ਨਿਕਲੀ ਹੈ ਜਿਹਨੇ ਸਾਰੀ ਗੱਲ ਨੂੰ ਕਵਰ ਕਰ ਲਿਆ ਹੀ। ਮੈਂ ਕਹਿੰਦੀ ਹਾਂ, ਪਰ ਇੱਕ ਗੱਲ ਹੀ, ਉਹ ਇਤਨੇ ਗੱਲ ਨਹੀਂ ਉਹ ਛੱਡੀ।
ਉਹਨੇ ਲੁੱਤੀ ਤੇ ਜ਼ਰੂਰ ਕੁਛ ਨਾ ਕੁਛ ਲਾਈ ਹੋਣੀ ਹੈ।
ਹਾਂ, ਨਹੀਂ ਨਹੀਂ, ਉਹਨੇ ਉਹਨੂੰ ਪੂਰਾ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਦੋਂ ਮੈਂ ਦੂਰੋਂ ਤੁਰੀ ਹੋਣੀ ਨਾ, ਮੈਂ ਕਿਹਾ ਲੱਗਦੀ ਤੇ ਉਹੀ ਪਈ ਆ, ਲੱਗਦੀ ਤੇ। ਫਿਰ ਮੈਂ ਕਿਹਾ ਹੋ ਸਕਦਾ ਸ਼ਾਇਦ ਕੋਈ ਹੋਰ ਹੋਵੇ, ਮੇਰੀ ਦੂਰ ਦੀ ਨਿਗਾਹ ਘੱਟ ਹੈ, ਸ਼ਾਇਦ ਮੈਂ ਹੀ ਐਨਕ ਨਹੀਂ ਲਾਈ ਹੋਈ। ਪਰ ਜਦੋਂ ਮੈਂ ਉਹ ਗੱਡੀ ਦੇ ਕੋਲ ਆਈ ਨਾ, ਮੈਂ ਕਿਹਾ ਲੈ ਭਾਈ, ਇਹ ਤੇ ਉਹੀ ਆ, ਸਿਆਪਾ ਖਲੋਤਾ ਹੀ ਅੱਗੇ ਹੀ।
ਖਲੋਤਾ ਹੀ।
ਮੇਰੇ ਤੇ ਇੱਕ ਰੰਗ ਜਾਵੇ ਤੇ ਇੱਕ ਰੰਗ ਆਵੇ।
ਤੇ ਮੇਰਾ ਵੀ ਤੇ ਇਹੀ ਹਾਲ ਹੋਇਆ ਸੀ ਜੇ।
ਕਿਹਦਾ ਕੀ ਹਾਲ ਹੋਇਆ?
ਬੈਠੋ।
ਬਹਿ ਜਾਓ, ਸਾਹ ਤੇ ਲੈ ਲਓ, ਬਹਿ ਜਾਓ।
ਉਹ ਕੱਲ ਦੀ ਗੱਲ ਹੀ ਕਰਦੇ ਪਏ ਸੀ, ਰੀਤ ਜੋ ਮਿਲ ਗਈ।
ਆਹੋ ਦੱਸ, ਮੈਂ ਤੇ ਆਪ ਘਬਰਾ ਗਈ ਸਾਂ।
ਸਾਰੇ ਘਬਰਾ ਗਏ ਸੀ ਇੱਕਦਮ ਵੇਖ ਕੇ ਨਾ।
ਹਾਂ ਹਾਂ,
ਮੈਨੂੰ ਤੇ ਹੋਇਆ ਲੈ ਭਾਈ, ਪਤਾ ਨਹੀਂ ਹੁਣ ਕੀ ਬਣਨਾ।
ਲੱਗ ਗਈ ਸੀ ਕਿਰਨ ਨਾਲ ਗੱਲਾਂ ਕਰਾਂ, ਗੱਲਾਂ ਕਰਾਂ ਕਿਰਨ।
ਕੀ ਪਤਾ ਕਿੱਥੋਂ ਆ ਗਈ ਹੈ ਬਲਾ, ਇੱਕਦਮ ਹੀ ਨਿਕਲ ਕੇ ਆ ਗਈ, ਉਸ ਤੇ ਵੇਖੀ ਵੀ ਨਹੀਂ ਉੱਥੇ।
ਕੀ ਪਤਾ ਕੀ ਤੇ
ਚਲੋ ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ, ਚੰਗੇ ਵੇਲੇ ਹੀ ਹੋ ਗਿਆ,
ਬਸ ਬਸ, ਮੈਂ
ਹਾਂ,
ਸਾਡੀ ਕਿਰਨ ਸਿਆਣੀ ਨਿਕਲੀ ਹੈ।
ਕਹਿੰਦੀ ਹਾਂ ਸ਼ੁਕਰ ਏ ਅਸੀਂ ਦਰਸ਼ਨਾਂ ਵਾਸਤੇ ਗਏ ਸੀ ਤੇ ਕੋਈ ਚੰਗਾ ਕਰਮ ਕੀਤਾ, ਅੱਗੇ ਆ ਗਿਆ, ਨਹੀਂ ਤੇ ਉਹਨੇ ਕਸਰ ਨਹੀਂ ਛੱਡੀ।
ਹੋਰ ਚੰਗੇ ਕੰਮ ਗਏ ਸਾਂ ਉਹ ਤੇ ਆ। ਉਹਨੇ ਨੀ ਕਸਰ ਛੱਡੀ ਐ ਤੇ ਪੱਕੀ ਗੱਲ। ਸਾਰੀਆਂ ਗੱਲਾਂ ਛੱਡੋ, ਮੈਂ ਪੁੱਤ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਦੱਸੋ।
ਤੁਸੀਂ ਮੇਰੀਆਂ ਧੀਆਂ ਹੈਗੀਆਂ, ਮੈਂ ਤੁਹਾਡੇ ਕੋਲ ਮਾਫੀ ਮੰਗਣੀ ਹੈ।
ਨਹੀਂ ਬੀਜੀ, ਏਦਾਂ ਨਾ ਕਰੋ।
ਮੈਂ ਤੁਹਾਨੂੰ ਬਹੁਤ ਗਲਤ ਸਮਝਿਆ ਕਿ ਤੁਸੀਂ ਗੋਲਡੀ ਦੀ ਵਹੁਟੀ ਨੂੰ ਘਰੋਂ ਕੱਢਿਆ। ਮੈਂ ਇਹੀ ਸੋਚਦੀ ਰਹੀ ਹਾਂ, ਤੁਹਾਡਾ ਹੱਥ ਹੈਗਾ ਉਹਨੂੰ ਘਰੋਂ ਕੱਢਣ ਦੇ ਵਿੱਚ।
ਬੀਜੀ, ਅਸੀਂ ਤੁਹਾਨੂੰ ਥੋੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਹਰ ਤਰੀਕੇ ਦੀਆਂ ਆਪਣੀਆਂ ਸਫਾਈਆਂ ਦਿੱਤੀਆਂ, ਹਰ ਗੱਲ ਗੱਲ ਤੇ ਤੁਹਾਨੂੰ ਸਮਝਾਇਆ ਕਿ ਬੀਜੀ, ਗੋਲਡੀ ਦੀ ਵਹੁਟੀ ਨੂੰ ਘਰੋਂ ਕੱਢਣ 'ਚ ਸਾਡਾ ਕੋਈ ਹੱਥ ਨਹੀਂ ਹੈਗਾ, ਅਸੀਂ ਉਹਨੂੰ ਤੰਗ ਨਹੀਂ ਕਰਦੀਆਂ। ਪਰ ਪਤਾ ਨਹੀਂ ਕਿਉਂ ਤੁਹਾਡੇ ਦਿਮਾਗ ਦੇ ਵਿੱਚ ਨਾ ਇਹ ਗੱਲ ਘਰ ਕਰ ਚੁੱਕੀ ਸੀ ਕਿ ਬਸ ਇਹ ਦੋਨੋਂ ਜਣੀਆਂ ਨਾ ਉਹਦੇ ਮਗਰ ਪਈਆਂ ਹੋਈਆਂ ਨੇ, ਜਿਹੜਾ ਕਿ ਨਹੀਂ ਬੀਜੀ, ਇਹ ਤੁਹਾਡਾ ਵਹਿਮ ਸੀ।
ਅਸੀਂ ਤੁਹਾਨੂੰ ਹਰ ਤਰੀਕੇ ਨਾਲ ਸਮਝਾਇਆ, ਲੇਕਿਨ ਪਤਾ ਨਹੀਂ ਤੁਸੀਂ ਸਮਝਣ ਨੂੰ ਤਿਆਰ ਹੀ ਨਹੀਂ ਸੀਗੇ। ਫਿਰ ਇੱਕੋ ਹੀ ਗੱਲ ਅਸੀਂ ਮੰਨ ਕੇ, ਹਾਰ ਮੰਨ ਕੇ ਬਹਿ ਗਈਆਂ ਵੀ ਫਿਰ ਤੁਹਾਡੀ ਇਹ ਜੀ ਸੋਚ ਹੈ ਤੇ ਫਿਰ ਇਦਾਂ ਹੀ ਸਹੀ, ਫਿਰ ਹੋਰ ਕੀ ਹੋ ਸਕਦਾ।
ਦੇਖੋ ਬੀਜੀ, ਤੁਸੀਂ ਸਾਡੇ ਉੱਤੇ ਚੋਰੀ ਦਾ ਇਲਜ਼ਾਮ ਵੀ ਲਗਾਤਾ ਸੀ। ਤੁਸੀਂ ਕਹਿੰਦੇ ਸੀ ਜਿੰਨੇ ਵੀ ਸਗਨਾਂ ਦੇ ਪੈਸੇ ਹੈਗੇ ਆ ਉਹ ਤੁਸੀਂ ਕੱਢੇ ਆ, ਅਸੀਂ ਤਾਂ ਕੁਛ ਲਿੱਤਾ ਹੀ ਨਹੀਂ। ਪਰ ਅਸੀਂ ਤੁਹਾਨੂੰ ਕਹਿੰਦੇ ਰਹੇ ਹਾਂ ਕਿ ਇਹ ਸਾਰੇ ਪੈਸੇ ਰੀਤ ਕੋਲ ਪਰਸ ਹੈਗਾ ਵਾ, ਰੀਤ ਕੋਲ ਪਰਸ ਆ। ਤੁਸੀਂ ਕਹਿੰਦੇ ਨਹੀਂ, ਤੁਸੀਂ ਲਿੱਤੇ ਆ, ਤੁਸੀਂ ਲਿੱਤੇ ਆ। ਤੇ ਈਵਨ ਕਿ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਤੁਸੀਂ ਸਾਡੀ ਬੇਇੱਜ਼ਤੀ ਕਰ ਦਿੱਤੀ, ਤੇ ਪਰ ਅਸੀਂ ਫਿਰ ਵੀ ਬਰਦਾਸ਼ਤ ਕਰਦੇ ਰਹੇ ਹਾਂ, ਚੱਲ ਕੋਈ ਗੱਲ ਨਹੀਂ, ਪਰ ਤੁਸੀਂ ਉਸ ਵੇਲੇ ਸਾਡੀ ਇੱਕ ਵੀ ਨਹੀਂ ਸੁਣੀ।
ਬੀਜੀ, ਇਹ ਗੱਲ ਸੱਚ ਹੈ ਕਿ ਸਾਰੇ ਸਗਨਾਂ ਦੇ ਪੈਸੇ ਤੁਸੀਂ ਸਾਨੂੰ ਫੜਾਏ ਸਨ ਔਰ ਅਸੀਂ ਫੜੇ ਵੀ ਸਨ, ਪਰ ਜਦੋਂ ਡੋਲੀ ਲੈ ਕੇ ਅਸੀਂ ਘਰ ਆਏ ਆ ਨਾ, ਉਦੋਂ ਆਪਾਂ ਤੁਹਾਨੂੰ ਪੈਸੇ ਫੜਾਤੇ ਸਾਰੇ, ਤੁਸੀਂ ਸਾਰੇ ਪੈਸੇ ਰੀਤ ਨੂੰ ਫੜਾਤੇ ਸਨ ਤੇ ਰੀਤ ਨੇ ਸਾਰੇ ਪੈਸੇ ਚੁੱਕ ਕੇ ਅਲਮਾਰੀ 'ਚ ਰੱਖਤੇ। ਪਰ ਤੁਹਾਡੇ ਦਿਮਾਗ 'ਚ ਬਸ ਇੱਕ ਗੱਲ ਘਰ ਕਰ ਗਈ, ਇੱਕ ਗੱਲ ਬਸ ਬਹਿ ਗਈ ਕਿ ਚੋਰੀ ਇਹਨਾਂ ਨੇ ਕਰ ਲਈ ਹੈ, ਜਿਹੜਾ ਕਿ ਸਾਨੂੰ ਇਸ ਚੀਜ਼ ਬਾਰੇ ਕੁਛ ਨਹੀਂ ਪਤਾ, ਨਾ ਹੀ ਅਸੀਂ ਵੇਖੇ, ਨਾ ਹੀ ਸਾਨੂੰ ਪਤਾ, ਕਿਉਂਕਿ ਆਪਾਂ ਤੇ ਤੁਹਾਡੇ ਹੱਥ 'ਚ ਪੈਸੇ ਦਿੱਤੇ ਸਨ, ਨਾ ਅਸੀਂ ਰੀਤ ਦੇ ਹੱਥ 'ਚ ਦਿੱਤੇ, ਅਸੀਂ ਤੁਹਾਨੂੰ ਫੜਾਏ ਸਨ, ਤੁਸੀਂ ਅੱਗੋਂ ਉਹਨੂੰ ਫੜਾਤੇ। ਤੇ ਇਹਦੇ 'ਚ ਸਾਡਾ ਕੀ ਕਸੂਰ ਹੈ, ਦੱਸੋ?
ਬਸ ਕਰੋ ਪੁੱਤ, ਮੈਨੂੰ ਹੋਰ ਸ਼ਰਮਿੰਦਿਆ ਨਾ ਕਰੋ। ਮੈਂ ਅੱਗੇ ਹੀ ਬਹੁਤ ਸ਼ਰਮਿੰਦਾ ਹਾਂ ਤੁਹਾਡੇ ਤੋਂ। ਪਰ ਇੱਕ ਗੱਲ ਮੈਨੂੰ ਹੋਰ ਦੱਸ ਦਿਓ, ਭਾਵੇਂ ਮੇਰੇ ਦਿਲ ਦਾ ਵਹਿਮ ਹੀ ਹੋਵੇ, ਤੁਸੀਂ ਹੁਣ ਗੋਲਡੀ ਦਾ ਵਿਆਹ ਕਿਉਂ ਨਹੀਂ ਸੀ ਹੋਣ ਦਿੰਦੀਆਂ?
ਬੀਜੀ, ਤੁਹਾਨੂੰ ਸਾਡੇ ਤੇ ਹਜੇ ਵੀ ਯਕੀਨ ਨਹੀਂ ਹੈਗਾ? ਜੇ ਤੁਹਾਨੂੰ ਯਕੀਨ ਹੋਵੇ ਨਾ ਤੇ ਸਾਨੂੰ ਦੁਬਾਰਾ ਤੁਸੀਂ ਇਹ ਗੱਲ ਪੁੱਛਦੇ ਹੀ ਨਾ।
ਮੰਜੂ, ਚੁੱਪ ਕਰ, ਮੈਂ ਦੱਸਣੀ ਆ ਬੀਜੀ ਨੂੰ। ਬੀਜੀ, ਤੁਹਾਨੂੰ ਪਤਾ ਹੈ ਨਾ ਰੀਤ ਕਿੰਨਾ ਫਿਜ਼ੂਲ ਖਰਚਾ ਕਰਦੀ ਸੀ, ਗੋਲਡੀ ਨੂੰ ਕਿੰਨਾ ਤੰਗ ਕਰਦੀ ਸੀ, ਠੀਕ ਹੈ? ਜੇ ਐਸਾ ਹੀ ਗੋਲਡੀ ਨੂੰ ਫਿਜ਼ੂਲ ਖਰਚੇ 'ਚ ਪਾਈ ਰੱਖਦੀ, ਇੱਧਰ ਦੇ ਖਰਚੇ ਕਰ, ਉੱਧਰ ਦੇ ਖਰਚੇ ਕਰ, ਇੱਧਰ ਜਾਣਾ, ਉੱਧਰ ਜਾਣਾ, ਤੇ ਗੋਲਡੀ ਆਪਣੀ ਜ਼ਿੰਮੇਵਾਰੀ ਕਦੋਂ ਨਿਭਾਉਣੀਆਂ ਸਨ? ਕਦੋਂ ਨੇ ਆਪਣੀ ਜ਼ਿੰਮੇਵਾਰੀ? ਦੇਖੋ, ਅਨਿਲ ਦੂਰ ਹੈਗਾ, ਉਹਦੀ ਓਨੀ ਕਮਾਈ ਨਹੀਂ ਹੈਗੀ ਕਿ ਜੇ ਘਰ ਦਾ ਸਾਰਾ ਬੋਝ, ਸਾਰਾ ਖਰਚਾ ਚੁੱਕ ਸਕੇ। ਤੇ ਰਹੀ ਗੱਲ ਮੇਰੀ, ਮੇਰੇ ਕਿਹੜਾ ਸਿਰ ਦਾ ਸਾਈਂ ਹੈਗਾ ਸੱਜ, ਜਿਹਨੂੰ ਕਹੀਏ ਸਾਰਾ ਖਰਚਾ ਚੁੱਕ ਲਵੇ, ਤੇ ਬਚਿਆ ਬਾਕੀ ਗੋਲਡੀ। ਸਾਰੀ ਗੋਲਡੀ ਨੇ ਜਿੰਮੇਵਾਰੀਆਂ ਤੇ ਨਿਭਾਉਣੀਆਂ ਸਨ ਨਾ। ਫਿਰ ਇਸ ਤਰ੍ਹਾਂ ਗੋਲਡੀ ਨੇ ਆਪਣੀਆਂ ਜਿੰਮੇਵਾਰੀਆਂ ਨਿਭਾਉਂਦਾ ਕਿ ਸਾਡੀਆਂ ਨਿਭਾਉਂਦਾ। ਠੀਕ ਹੈ, ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਅਸੀਂ ਵੀ ਆਪਣੇ ਬੱਚਿਆਂ ਬਾਰੇ ਸੋਚਦੇ ਪਏ ਸੀ, ਪਰ ਬੀਜੀ ਕਿ ਆਪਣੇ ਬੱਚਿਆਂ ਦਾ ਸੋਚਣਾ, ਆਪਣੇ ਘਰ ਦਾ ਸੋਚਣਾ ਕੀ ਗਲਤ ਹੈ? ਸਹੀ ਨਹੀਂ? ਸਾਨੂੰ ਆਪਣੇ ਬੱਚਿਆਂ ਦੇ ਸੋਚਣ ਦਾ ਕੋਈ ਹੱਕ ਨਹੀਂ ਹੈਗਾ? ਅਸੀਂ ਤਾਂ ਆਪਣੇ ਬੱਚਿਆਂ ਦੀ ਅੱਛੀ ਜ਼ਿੰਦਗੀ ਬਾਰੇ ਸੋਚਣਾ ਹੀ ਹੈ ਨਾ। ਫਿਰ ਤੁਸੀਂ ਦੱਸੋ, ਇਸ ਕਰਕੇ ਅਸੀਂ ਸੋਚਦੇ ਸੀਗੇ ਕਿ ਜੇ ਕੋਈ ਹੋਰ ਆ ਗਈ, ਉਹ ਵੀ ਰੀਤ ਵਰਗੀ ਆ ਗਈ, ਤੇ ਸਾਡਾ ਕੀ ਬਣੇਗਾ, ਕੀ ਹੋਏਗਾ ਸਾਡਾ, ਸਾਡੇ ਬੱਚਿਆਂ ਦਾ ਕੀ ਬਣੇਗਾ? ਬਸ ਇਹ ਗੱਲ ਸੋਚਦੇ ਸੀ ਕਿ ਗੋਲਡੀ ਜਿਹੜੇ ਦਰਦ ਦੁੱਖ ਵਿੱਚੋਂ ਪਹਿਲੇ ਨਿਕਲਿਆ ਨਾ, ਹੁਣ ਫਿਰ ਉੱਥੇ ਨਾ ਪਵੇ, ਕਿ ਰੋਜ਼-ਰੋਜ਼ ਜਵਾਬ ਦੇਣਾ ਔਖਾ ਹੋ ਜਾਂਦਾ ਬੀਜੀ। ਬਸ ਇਸ ਕਰਕੇ, ਨਹੀਂ ਤੇ ਹੋਰ ਕੋਈ ਗੱਲ ਨਹੀਂ ਸੱਜੇ। ਨਾ ਕਿ ਅਸੀਂ ਕਿਰਨ ਤੋਂ ਨਫ਼ਰਤ ਕਰਦੇ ਸੀਗੇ, ਕਿਰਨ ਤੋਂ ਤਾਂ ਨਫ਼ਰਤ ਅਸੀਂ ਕਰਦੇ ਹੀ ਨਹੀਂ ਸੀਗੇ। ਜਿਵੇਂ ਜਿਵੇਂ ਹੌਲੀ ਹੌਲੀ ਅਸੀਂ ਉਹਨੂੰ ਦੇਖਿਆ, ਉਹਨੇ ਆਪਣੇ ਆਪ ਨੂੰ ਸਾਡੇ ਵਿੱਚ ਢਾਲਿਆ, ਉਹ ਸਾਨੂੰ ਸਮਝਣ ਲੱਗ ਪਈ, ਅਸੀਂ ਉਹਨੂੰ ਸਮਝਣ ਲੱਗ ਪਏ। ਬੀਜੀ, ਇਸ ਕਰਕੇ ਕਿਰਨ ਵਾਸਤੇ ਅਸੀਂ ਅੱਜ ਵੀ ਨਫ਼ਰਤ ਨਹੀਂ ਕਰਦੇ, ਪਰ ਕਿਰਨ ਬੜੀ ਸੁਲਝੀ ਹੋਈ ਕੁੜੀ ਹੈ, ਬੜੀ ਸਮਝਦਾਰ ਹੈ। ਉਹਨੇ ਆਪਣੀ ਸਿਆਣਪ ਦੇ ਨਾਲ ਨਾ ਹਰ ਕੰਮ ਨੂੰ ਆਪਣੀ ਜਗ੍ਹਾ ਤੇ ਰੱਖ ਕੇ ਹੈਂਡਲ ਕੀਤਾ ਜੀ। ਇਸ ਕਰਕੇ ਸਾਡੇ ਦਿਲ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਔਰ ਨਾ ਹੀ ਤੁਸੀਂ ਲੈ ਕੇ ਆਓ।
ਬੀਜੀ, ਅਸੀਂ ਨਾ ਥੋੜ੍ਹਾ ਡਰ ਗਏ ਸੀ ਕਿਤੇ ਗੋਲਡੀ ਆਪਣੀ ਜ਼ਿੰਮੇਵਾਰੀਆਂ ਤੋਂ ਨਾ ਮੂੰਹ ਨਾ ਫੇਰ ਲਵੇ। ਜੇ ਉਹਦਾ ਵਿਆਹ ਹੋ ਜਾਏਗਾ ਤੇ ਫਿਰ ਉਹਨੂੰ ਉਹਦੇ ਘਰ ਦੀ ਵੀ ਜ਼ਿੰਮੇਵਾਰੀ ਉਹਨੂੰ ਪੈ ਜਾਣੀ ਸੀ, ਤੇ ਐਸ ਕਰਕੇ ਨਾ ਥੋੜ੍ਹਾ ਜਿਹਾ ਸਾਨੂੰ ਹੋ ਗਿਆ ਸੀ। ਪਰ ਗੋਲਡੀ
ਤੇ ਦੋ ਦੋ ਜਿੰਮੇਵਾਰੀਆਂ ਨਿਭਾਉਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ।
ਬੜੀਆਂ ਔਖੀਆਂ ਤੇ ਪਰ ਨਹੀਂ, ਗੋਲਡੀ ਬਹੁਤ ਸਿਆਣਾ ਨਿਕਲਿਆ ਸਾਡਾ। ਉਹਨੇ ਹਰ ਇੱਕ ਨੂੰ ਆਪੋ ਆਪਣੀ ਜਗ੍ਹਾ ਰੱਖਿਆ ਹੋਇਆ ਵਾ।
ਤੇ ਜਿੰਮੇਵਾਰੀਆਂ ਵੀ ਉਹਨੇ ਅੱਛੇ ਤਰੀਕੇ ਨਾਲ ਨਿਭਾਉਂਦਾ ਪਿਆ, ਹਰ ਚੀਜ਼ ਨੂੰ ਤਰੀਕੇ ਨਾਲ ਸੈੱਟ ਕਰਦਾ ਪਿਆ। ਬਸ ਆਹੀ ਗੱਲ ਜੇ।
ਚਲੋ ਮੇਰੀ ਧੀਓ, ਪਿਛਲੀਆਂ ਗੱਲਾਂ ਤੇ ਮਿੱਟੀ ਪਾਓ। ਆਪਾਂ ਹੁਣ ਸਾਰੇ ਰਲ ਕੇ ਨਾ ਬੜੇ ਵਧੀਆ ਤਰੀਕੇ ਨਾਲ ਪਰਿਵਾਰ ਚਲਾਉਣਾ ਤੇ ਆਪਣੀਆਂ ਆਪਣੀਆਂ ਜਿੰਮੇਵਾਰੀਆਂ ਨਿਭਾਈਏ। ਠੀਕ ਹੈ ਪੁੱਤਰ? ਹਾਂ।
ਠੀਕ ਹੈ ਬੀਜੀ, ਤੁਸੀਂ ਜਿਵੇਂ ਕਹੋਗੇ ਉੱਦਾਂ ਹੀ ਹੋਏਗਾ।
ਹਾਂ ਤੇ ਹਾਂ ਉਹ ਤੇ ਹਾਂ, ਤੇ ਗੋਲਡੀ ਕਿੱਥੇ ਹੈ?
ਗੋਲਡੀ ਆਪਣੇ ਕਮਰੇ 'ਚ ਹੈ ਬੀਜੀ।
ਠੀਕ।
ਕਿਰਨ, ਕਿਰਨ, ਮੈਨੂੰ ਪਾਣੀ ਦੇ ਯਾਰ, ਇਹ ਹਿਚਕੀ ਪਤਾ ਨਹੀਂ ਕਿੱਧਰੋਂ ਲੱਗ ਗਈ ਆ।
ਗੋਲਡੀ, ਇਹ ਤੇ ਸੁੱਤਾ ਹੈ, ਮੇਰੀ ਦਵਾਈਆਂ ਲਿਆਂਦੀਆਂ ਮੈਂ?
ਲੈ ਆਉਣਾ, ਮੈਨੂੰ ਚੇਤੇ ਭੁੱਲ ਗਿਆ ਸੀਗਾ, ਸ਼ਾਮ ਤੱਕ ਆ ਜਾਣਗੀਆਂ।
ਵੇਖ ਲੈ, ਤੈਨੂੰ ਹੁਣ ਧਿਆਨ ਨਹੀਂ ਮੇਰੇ ਵੱਲ ਲਗਾ।
ਤੁਹਾਡਾ ਨਹੀਂ ਧਿਆਨ ਤੇ ਹੋਰ ਕਿਹਦਾ ਧਿਆਨ ਹੈ?
ਵੇਖ ਲੈ ਤੂੰ, ਮੈਂ ਕੱਲ ਦੀਆਂ ਕਿਹਾ ਤੈਨੂੰ ਦਵਾਈਆਂ।
ਕੋਈ ਨਹੀਂ ਮੰਮੀ, ਸ਼ਾਮ ਤੱਕ ਆ ਜਾਣਗੀਆਂ।
ਮੈਂ ਤਾਂ ਕਿਹਾ ਕੋਈ ਕਿਰਨ ਨੇ ਚੀਜ਼ ਕਹੀ ਹੋਵੇ ਨਾ ਤੇ ਵੇਖੀ ਭੱਜਾ ਜਾਂਦਾ ਉਹ ਨਹੀਂ ਲੈਣ ਲਈ।
ਕਿਰਨ ਕਿੱਧਰੋਂ ਆ ਗਈ ਵਿੱਚ?
ਆ ਹੀ ਗਈ ਹੈ।
ਮੰਮੀ, ਤੁਹਾਡੀਆਂ ਕਿਹੜੀਆਂ ਚੀਜ਼ਾਂ ਨਹੀਂ ਹੁੰਦੀਆਂ? ਤੁਸੀਂ ਵੀ ਜੋ ਕਹਿੰਦੇ ਲੈ ਕੇ ਆਉਣਾ ਵਾ, ਬਾਕੀ ਚੇਤਾ ਭੁੱਲ ਗਿਆ। ਕੋਈ ਗੱਲ ਨਹੀਂ, ਰਾਤੀ ਮੈਂ ਅੱਜ ਲੈ ਆਉਂਗਾ।
ਤੂੰ ਨਾ ਹੁਣ ਆਪਣੀਆਂ ਜਿੰਮੇਵਾਰੀਆਂ ਤੇ ਭੱਜਦਾ ਫਿਰਨਾ ਵਾ।
ਜੇ ਦਵਾਈ ਨਹੀਂ ਇੱਕ ਲਿਆਂਦੀ ਤੇ ਜ਼ਿੰਮੇਵਾਰੀਆਂ ਤੋਂ ਭੱਜਣ ਡੈ ਪਿਆ?
ਤੇ ਹੋਰ ਕੀ ਹੈ? ਤੈਨੂੰ ਨਾ ਹੁਣ ਮਾਂ ਚੇਤੇ ਨਹੀਂ। ਨਹੀਂ, ਨਾਲੇ ਮੈਨੂੰ ਇੰਨਾ ਉੱਡ ਉੱਡ ਕੇ ਪੈਣ ਡਿਆ ਵਾ।
ਮੰਮੀ, ਤੁਸੀਂ ਲੜ ਕੇ ਆਏ ਜੇ ਕਿਸੇ ਨਾਲ?
ਕਿਉਂ, ਮੈਂ ਕਿਉਂ ਲੜਨਾ ਕਿਸੇ ਨਾਲ?
ਕਿ ਸੋਚ ਕੇ ਆਏ ਜੇ ਕਿ ਅੱਜ ਮੈਂ ਇਹਦੇ ਨਾਲ ਲੜਨਾ ਵਾ?
ਨਹੀਂ, ਅੱਗੇ ਮੈਂ ਲੜਨੀ ਵੀ ਕਿਸੇ ਨਾਲ?
ਤੁਸੀਂ ਲੜਨ ਨਹੀਂ ਡਏ ਜੇ ਮੇਰੇ ਨਾਲ। ਦਵਾਈ ਦੀ ਕਿਹੜੀ ਗੱਲ ਹੈ ਮੰਮੀ, ਦਵਾਈ ਸ਼ਾਮ ਸ਼ਾਮ ਤੱਕ ਲੈ ਆਉਂਗਾ। ਬਾਹਰ ਧੁੱਪ ਵੇਖੋ ਕਿੰਨੀ ਹੈ, ਇੰਨੀ ਜ਼ਿਆਦਾ ਸੇਕ ਹੈ ਨਾ ਬਾਹਰ, ਕੋਈ ਹਿਸਾਬ ਨਹੀਂ। ਤੇ ਤੁਸੀਂ ਮੈਨੂੰ ਚਾਹੁੰਦੇ ਜੇ ਕਿ ਮੈਂ ਹੁਣੇ ਜਾ ਕੇ ਤੇ ਦਵਾਈ ਲਿਆ ਕੇ ਦਵਾਂ। ਕਿਰਨ, ਪਾਣੀ ਲਿਆ ਦੇ ਯਾਰ, ਇਹ ਹਿਚਕੀ ਲੱਗੀ ਆ।
ਤੇਰੀ ਜਨਾਨੀ ਦਾ ਨਾਂ ਜੋ ਲੈ ਲਿਆ, ਤਾਂ ਹੀ ਮੈਨੂੰ ਉੱਡ ਉੱਡ ਪੈਣ ਡਿਆ। ਇਹੀ ਗੱਲ ਆ ਨਾ?
ਮੰਮੀ, ਕੀ ਕਰਨ ਡਏ ਜੇ ਤੁਸੀਂ? ਆਪ ਸੋਚੋ, ਤੁਸੀਂ ਕੀ ਬੋਲਣ ਡਏ ਜੇ?
ਮੈਂ ਠੀਕ ਬੋਲਣ ਡਈ ਜੋ ਬੋਲਣ ਡਈ।
ਮੈਂ ਹੁਣੇ ਜਾਵਾਂ, ਹੁਣੇ ਜਾਵਾਂ? ਖਾਣੀ ਹੈ ਦਵਾਈ ਤੁਸੀਂ? ਸਵੇਰ ਦੀ ਖਾ ਲਈ ਹੈ ਕਿ ਨਹੀਂ ਖਾਧੀ? ਰਾਤ ਨੂੰ ਖਾਣੀ ਨਾ ਹੁਣ ਤੇ ਰਾਤ ਤੱਕ ਲਿਆ ਦੂੰਗਾ ਦਵਾਈ।
ਮੇਰੀ ਗੱਲ ਸੁਣ ਲੈ, ਮੇਰੀ ਹੁਣ ਕਿਸੇ ਨੂੰ ਫਿਕਰ ਨਹੀਂ ਹੈਗੀ। ਤੂੰ ਵੀ ਦਵਾਈ ਲਿਆਣੀ ਤੇ ਲਿਆ, ਨਹੀਂ ਤੇ ਮੈਂ ਆਪੇ ਲੈ ਆਵਾਂਗੀ। ਅਹਿਸਾਨ ਨਾ ਕਰ ਮੇਰੇ ਤੇ।
ਦੱਸੋ, ਜਿੰਮੇਵਾਰੀਆਂ ਨਹੀਂ ਨਿਭਾਉਣ ਡਿਆ, ਕਿਤਨਾ ਹੋਰ ਨਿਭਾਈ ਦੀਆਂ ਵਾ? ਮੈਂ ਆਪਣੀ ਬੈਸਟ ਦਿੰਨਾ ਪਿਆ ਵਾਂ। ਹੁਣ ਇਹ ਤੋਂ ਵੱਧ ਮੈਂ ਕਰ ਹੀ ਨਹੀਂ ਸਕਦਾ। ਮੈਂ ਬੇਵੱਸ ਹੈਗਾ ਵਾਂ, ਆਪਣੇ ਹੱਥ ਖੜੇ ਆ ਭਾਈ, ਮੈਂ ਨਹੀਂ ਇਹ ਤੋਂ ਵੱਧ ਕੁਝ ਕਰ ਸਕਦਾ। ਹੁਣ ਤੇ ਸਿਰਫ ਇੱਕ ਜਾਨ ਦੇਣ ਵਾਲੀ ਰਹਿੰਦੀ ਆ ਬਸ। ਜੇ ਤਾਂ ਇਹਨਾਂ ਨੂੰ ਤੁਹਾਨੂੰ ਲੱਗਦਾ ਨਾ ਕਿ ਮੈਂ ਜਾਨ ਦੇ ਦਵਾਂ ਤੇ ਫੇਰ ਤੁਹਾਨੂੰ ਲੱਗਦਾ ਕਿ ਜ਼ਿੰਮੇਵਾਰੀ ਨਿਭਾ ਦਿੰਦਾ ਵਾ, ਤੇ ਵੇਖ ਲਓ, ਮੈਂ ਉਹ ਵੀ ਦੇ ਦਿੰਦਾ ਵਾ। ਛੱਡ ਯਾਰ, ਸ਼ਾਮੀ ਜਾਵਾਂਗੇ, ਇੱਥੇ ਤੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ।
ਕੀ ਕਰਾਂ, ਬਾਰ-ਬਾਰ ਮੈਨੂੰ ਫੋਨ ਹੀ ਕਰੀ ਜਾਂਦੇ ਆ। ਮੈਨੂੰ ਤਾਂ ਹੁਣ ਇੱਕੋ ਚੀਜ਼ ਦਾ ਡਰ ਆ, ਕਿਤੇ ਘਰ ਹੀ ਨਾ ਆ ਜਾਣ। ਜੇ ਘਰ ਆ ਗਏ ਨਾ, ਗੱਲ ਜ਼ਿਆਦਾ ਵੱਧ ਜਾਣੀ ਆ। ਜਿਹੜਾ ਮੈਂ ਉਦੋਂ ਉਹਨਾਂ ਨੂੰ ਝੂਠ ਬੋਲਿਆ ਸੀ ਨਾ ਕਿ ਮੈਂ ਬਾਈਕ ਤੋਂ ਡਿੱਗਿਆ ਵਾਂ, ਉਹ ਵੀ ਸੱਚ ਪਤਾ ਲੱਗ ਜਾਣਾ ਉਹਨਾਂ ਨੂੰ। ਮੈਂ ਮੰਮੀ ਨੂੰ ਕਹਿਣਾ ਵਾਂ ਕਿ ਮੈਨੂੰ ਆ ਕੰਟਰੀ ਵਿੱਚੋਂ ਬਾਹਰ ਹੀ ਭੇਜ ਦਿਓ। ਜੇ ਮੈਂ ਇੱਥੇ ਆਉਂਗਾ ਨਹੀਂ, ਪੈਸੇ ਲੈਣਗੇ ਤੇ ਲੈਣਗੇ ਕਿੱਥੋਂ? ਇਦਾਂ ਹੀ ਕਰਦਾ। ਮੰਮੀ, ਮੰਮੀ, ਕੀ ਹੋਇਆ? ਬੜੇ ਗੌਰ ਨਾਲ ਵੇਖਣ ਦੇ ਜੇ।
ਹਾਂ, ਉਹ ਗੌਰ ਨਾਲ ਪਤਾ ਕੀ ਵੀ ਵੇਖਦੇ, ਇੱਕ ਮੁੰਡਾ ਹੈ, ਦੋ ਤਿੰਨ ਵਾਰੀ ਲੰਘਿਆ ਇੱਥੋਂ।
ਮੁੰਡਾ?
ਆਹੋ, ਪਤਾ ਨਹੀਂ ਕੌਣ ਹੈ, ਦੋ ਤਿੰਨ ਵਾਰੀ ਲੰਘਿਆ। ਉਹ ਵੀ ਵੇਖਦੀ ਆ ਕੈਮਰੇ 'ਚ ਵੀ ਕੌਣ ਹੈਗਾ।
ਮੰਮੀ, ਇੱਕ ਹੀ ਕਿ ਦੋ ਹੀ?
ਕੱਲਾ ਸੀਗਾ ਤੇ ਉਹ ਪਈ ਵੇਖਦੀ ਆ ਬੜੇ ਗੌਰ ਨਾਲ ਵੀ ਕੌਣ ਹੈਗਾ ਇਹ।
ਅੱਛਾ, ਉਹ
ਨਹੀਂ ਨਹੀਂ, ਉਹ ਲੰਘ ਗਿਆ ਭਰਾਵਾ, ਇਹ ਕੋਈ ਹੋਰ ਹੈ। ਹਾਂ, ਦੱਸ।
ਮੰਮੀ, ਪੱਕਾ ਆ ਨਹੀਂ ਨਾ ਹੈਗਾ?
ਉਹਨੂੰ ਹੁਣ ਛੱਡ ਤੂੰ, ਜਿਹੜਾ ਹੁਣ ਲੰਘਿਆ ਕੋਈ ਨਹੀਂ, ਮੈਂ ਫਿਰ ਵੇਖ ਲਾਂਗੀ, ਤੂੰ ਦੱਸ।
ਉਹ ਮੰਮੀ, ਮੈਂ ਤੁਹਾਡੇ ਨਾਲ ਬੜੀ ਦੇਰ ਪਹਿਲਾਂ ਇੱਕ ਗੱਲ ਕੀਤੀ ਸੀ, ਮੇਰੇ ਖਿਆਲ ਨਾਲ ਨਾ ਉਹ ਗੱਲ ਤੁਸੀਂ ਦਿਮਾਗ 'ਚੋਂ ਕੱਢ ਹੀ ਦਿੱਤੀ ਆ।
ਹਾਂ, ਕਿਹੜੀ ਗੱਲ?
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਬਾਹਰ ਭੇਜੋ। ਉਹ ਗੱਲ ਦਾ ਤੁਸੀਂ ਕੁਝ ਕੀਤਾ ਹੀ ਨਹੀਂ। ਬਸ ਉਦੋਂ ਉਦੋਂ ਨਵੀਂ ਨਵੀਂ ਗੱਲ ਸੀ, ਉਦੋਂ ਤੁਸੀਂ ਕਹਿ ਤਾ ਕੋਈ ਨਹੀਂ, ਚਾਚਾ ਜੀ ਨਾਲ ਕਰਦੇ ਹਾਂ ਗੱਲ, ਕਰਦੇ ਹਾਂ ਗੱਲ। ਉਹ ਤੋਂ ਬਾਅਦ ਕੁਝ ਦੱਸਿਆ ਹੀ ਨਹੀਂ ਤੁਸੀਂ ਮੈਨੂੰ।
ਮੈਂ ਤੇ ਇਹ ਸੋਚਿਆ ਸੀ ਵੀ ਚੱਲ ਹੁਣ ਕੰਮ ਠੰਡਾ ਪੈ ਗਿਆ ਹੋਣਾ, ਮੈਨੂੰ ਕੀ ਪਤਾ ਅਜੇ ਤੱਕ ਤੈਨੂੰ ਯਾਦ ਹੀ ਹੈਗਾ ਹੈ।
ਯਾਦ ਨਹੀਂ ਹੈਗਾ ਮੰਮੀ, ਮੇਰੇ ਦਿਮਾਗ 'ਚੋਂ ਚੀਜ਼ ਨਿਕਲੀ ਹੋਵੇ ਤੇ ਮੈਨੂੰ ਹੋਵੇ।
ਹੂੰ।
ਹੁਣ ਤੇ ਮੰਮੀ ਮੈਨੂੰ ਮੇਰੇ ਯਾਰ ਦੋਸਤ ਵੀ ਟੀਚਰਾਂ ਕਰਨ ਲੱਗ ਪਿਆ ਕਿ ਇੱਥੇ ਕੁਝ ਨਹੀਂ ਹੈਗਾ, ਜੇ ਕਿਤੇ ਸਟੈਂਡ ਹੋਣਾ ਨਾ ਤਾਂ ਬਾਹਰ ਚੱਲ ਜਾ।
ਟੀਚਰਾਂ ਕਦੇ ਕਰਨ ਲੱਗ ਪਏ ਨੇ? ਉਹਨਾਂ ਨੂੰ ਕੀ, ਉਹਨਾਂ ਨੇ ਪੈਸਾ ਲਾਣਾ?
ਪਰ ਮੰਮੀ, ਮੈਨੂੰ ਨਹੀਂ ਇਹ ਚੀਜ਼ਾਂ ਦਾ ਪਤਾ, ਮੈਨੂੰ ਤੁਸੀਂ ਬਸ ਬਾਹਰ ਭੇਜੋ ਜਿਵੇਂ ਮਰਜ਼ੀ ਕਰਕੇ।
ਸਾਹਿਲ, ਮੇਰੀ ਗੱਲ ਸੁਣ ਪੁੱਤਰ, ਮੇਰੀ ਗੱਲ, ਮੇਰੇ ਵੱਲ ਦੇਖ, ਮੇਰੀ ਗੱਲ ਸੁਣ। ਤੇਰੇ ਭਾਣੇ ਬਾਹਰ ਜਾਣਾ ਸੌਖਾ ਪਿਆ ਏ? ਹੈ 40-50 ਲੱਖ ਰੁਪਈਆ ਲੱਗ ਜਾਂਦਾ, ਖਾਲੀ ਹੱਥ ਥੋੜਾ ਤੁਰ ਜਾਏਗਾ ਤੂੰ, ਕੋਈ ਪੈਸਾ ਨਾਲ ਵੀ ਚਾਹੀਦਾ ਹੈ।
ਮੰਮੀ, ਮੈਨੂੰ ਨਹੀਂ ਪਤਾ ਇਹ ਚੀਜ਼ਾਂ ਦਾ। ਤੁਸੀਂ ਨਹੀਂ ਆਪਣੇ ਪੁੱਤਰ ਦਾ ਸੋਚਣਾ ਤੇ ਹੋਰ ਕਿਹਨੇ ਸੋਚਣਾ ਵਾ? ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਪੁੱਤਰ ਸਟੈਂਡ ਹੋਵੇ, ਕਿ ਬਸ ਹਮੇਸ਼ਾ ਇਦਾਂ ਹੀ ਮੰਗਦਾ ਹੀ ਰਵੇ ਚਾਚੇ ਕੋਲ?
ਕਿਉਂ ਮੰਗਦਾ ਰਵੇ ਕਾਕੇ? ਜਿਹੜਾ 40-50 ਰੁਪਈਆ ਲੱਖ ਰੁਪਈਆ ਉੱਥੇ ਲਾ ਕੇ ਜਾਣਾ ਈ, ਉਹੀ ਇੱਥੇ ਲਗਾ ਕੇ ਤੇ ਅਸੀਂ ਕੋਈ ਕੰਮ ਕਰ ਲੈਂਦੇ ਆ।
ਉਹ ਨਹੀਂ ਮੰਮੀ, ਇੱਥੇ ਕੋਈ ਸ਼ੋਰਟ ਹੀ ਨਹੀਂ ਹੈਗੀ ਕੰਮ ਚੱਲਣਾ ਕਿ ਨਹੀਂ ਚੱਲਣਾ। ਬਾਹਰ ਜਾਊਂਗਾ ਨਾ, ਮਿਹਨਤ ਕਰੂੰਗਾ, ਮੈਨੂੰ ਇਹ ਪਤਾ ਵਾ ਕਿ ਮੈਂ ਸਟੈਂਡ ਹੋ ਹੀ ਜਾਣਾ ਵਾ। ਇੱਥੇ ਕੀ ਪਤਾ ਮੰਮੀ, ਤੁਹਾਨੂੰ ਪਤਾ ਕੰਮ ਕਾਰ ਇੱਥੇ ਕਿੰਨੇ ਕੁ ਹੈਗੇ ਆ। 40-50 ਹਜ਼ਾਰ ਰੁਪਇਆ ਲਾ ਕੇ ਬਲੌਕ ਹੋਣ ਵਾਲੀ ਗੱਲ ਆ। ਉੱਥੇ ਲਾਇਆ ਹੋਊਗਾ ਨਾ, ਪਤਾ ਨਹੀਂ ਆ 2-3 ਸਾਲ ਨੂੰ ਵਾਪਸ ਹੋਏ ਨੇ ਉਹ ਸਾਰੇ ਪੈਸੇ। ਮੈਂ ਮਿਹਨਤ ਕਰੂੰਗਾ ਮੰਮੀ ਉੱਥੇ ਜਾ ਕੇ।
ਵੀ ਤੂੰ ਇੰਨਾ ਮਿਹਨਤੀ ਕਿੱਥੋਂ ਸੈਂ?
ਉਹ ਮੰਮੀ, ਜਦੋਂ ਸਿਰ ਤੇ ਪੈਂਦੀ ਆ ਨਾ, ਬੰਦਾ ਆਪੇ ਸਭ ਕੁਝ ਕਰ ਲੈਂਦਾ ਵਾ। ਹੁਣ ਇਹ ਥੋੜ੍ਹੀ ਆ ਕਿ ਇੱਥੇ ਤੁਹਾਨੂੰ ਮੈਂ ਸਭ ਚੀਜ਼ਾਂ ਕਰਕੇ ਵਿਖਾਵਾਂ, ਫੇਰ ਹੀ ਤੁਸੀਂ ਮੈਨੂੰ ਬਾਹਰ ਭੇਜੋਗੇ।
ਸਾਹਿਲ, ਤੇਰਾ ਜੀਅ ਨਹੀਂ ਕਰਦਾ ਮੈਂ ਆਪਣੀ ਮਾਂ ਦੇ ਨਾਲ ਰਵਾਂ?
ਇੱਥੇ ਮਤਲਬ ਮੇਰੇ ਕੋਲ ਕੋਈ ਪੈਸਾ ਨਾ ਹੋਵੇ, ਤੁਹਾਡੇ ਕੋਲ ਬੈਠਾ ਰਵਾਂ। ਮੰਮੀ, ਤੁਹਾਡਾ ਦਿਲ ਨਹੀਂ ਕਰਦਾ ਆਪਣੇ ਦੋਨਾਂ ਦਾ ਅਲੱਗ ਘਰ ਹੋਵੇ? ਆਹ ਰੋਜ਼ ਜਿਹੜੀ ਕਿਚ ਕਿਚ ਇੱਥੇ ਹੁੰਦੀ ਆ, ਉਹ ਚੀਜ਼ ਤੋਂ ਆਪਾਂ ਨਿਕਲੀਏ। ਨਾਲੇ ਮੰਮੀ ਵੇਖੋ, ਜਦੋਂ ਮੈਂ ਬਾਹਰ ਚੱਲ ਗਿਆ ਨਾ, ਤੁਹਾਨੂੰ ਇੱਥੇ ਰਹਿਣ ਹੀ ਨਹੀਂ ਦੇਣਾ ਮੈਂ। ਤੁਹਾਨੂੰ ਆਪਣੇ ਕੋਲ ਹੀ ਉੱਥੇ ਬੁਲਾ ਲੈਣਾ ਤਾਂ ਅਸੀਂ ਆਪਣਾ ਨਾ ਅਲੱਗ ਘਰ ਰਹਿ ਕੇ ਬਸ ਆਪਾਂ ਮਾਂ ਪੁੱਤ ਰਵਾਂਗੇ ਉੱਥੇ।
ਮੇਰਾ ਇਕੱਲੀ ਦਾ ਜੀਅ ਕਿੱਥੇ ਲੱਗਣਾ ਉੱਥੇ? ਕਹਿੰਦੇ ਨੇ ਉੱਥੇ ਬੰਦ ਕਮਰਿਆਂ 'ਚ ਰਹਿਣਾ ਪੈਂਦਾ, ਸਾਹ ਔਖਾ ਹੋ ਜਾਂਦਾ ਉੱਥੇ।
ਮੰਮੀ, ਮੈਂ ਤਾਂ ਉੱਥੇ ਤੁਹਾਡੇ ਨਾਲ ਹੋਊਂਗਾ ਨਾ।
ਅੱਛਾ, ਹੁਣ ਤੇਰੀ ਇਹ ਮਤਲਬ ਕਿ ਇਹ ਲਾਸਟ ਡਿਸੀਜਨ ਹੈ?
ਆਹੀ ਮੰਮੀ, ਆਹੀ ਡਿਸੀਜ਼ਨ ਆ ਮੇਰਾ, ਮੈਂ ਬਾਹਰ ਜਾਣਾ ਮਤਲਬ ਜਾਣਾ ਜਾਣਾ। ਤੁਸੀਂ ਜੋ ਵੀ ਕਰਨਾ ਛੇਤੀ ਕਰੋ ਮੰਮੀ, ਅਤੇ ਕੋਸ਼ਿਸ਼ ਕਰਿਓ ਜਿੰਨੀ ਜਲਦੀ ਤੋਂ ਜਲਦੀ ਆ ਸਭ ਕੁਛ ਹੋ ਜਾਵੇ।
ਚਲ
ਹੁਣ ਇਹਦੇ ਵਿੱਚ ਟਾਈਮ ਨਾ ਪਾਇਓ ਬਹੁਤਾ।
ਚਲ, ਮੈਂ ਫਿਰ ਕਰਦੀ ਹਾਂ ਬੀਜੀ ਨਾਲ ਗੱਲ, ਤੇ ਬੀਜੀ ਫਿਰ ਗੋਲਡੀ ਨਾਲ ਕਰਦੇ ਨੇ ਗੱਲ, ਜਾਂ ਫਿਰ ਦੇਖਦੇ ਨੇ, ਕੋਈ ਸਲਾਹ ਤੇ ਦੇਣਗੇ ਹੀ ਨਾ ਵੀ ਐਵੇਂ ਕਰੋ, ਤੇ ਫਿਰ ਉਵੇਂ ਕਰ ਲੈਂਦੀ ਆ। ਫਿਰ ਮੇਰੀ ਇੱਕ ਗੱਲ ਸੁਣ, ਤੈਨੂੰ ਇੰਨੇ ਪਸੀਨੇ ਕਿਉਂ ਪਏ ਆਂਦੇ? ਗੱਲ ਕੀ ਏ?
ਉਹ ਮੰਮੀ, ਵੈਸੇ ਤੁਹਾਨੂੰ ਪਤਾ ਮੈਨੂੰ ਗਰਮੀ ਜ਼ਿਆਦਾ ਲੱਗਦੀ ਆ। ਮੈਂ ਚੱਲਾਂ ਅੰਦਰ ਏਸੀ ਵਾਲੇ ਕਮਰੇ 'ਚ, ਤੁਸੀਂ ਗੱਲ ਕਰਕੇ ਮੈਨੂੰ ਦੱਸ ਦਿਓ।
ਤੂੰ ਤੇ ਟੈਨਸ਼ਨਾਂ 'ਚ ਹੀ ਤੁਰਿਆ ਫਿਰਦਾ ਏ। ਪਤਾ ਨਹੀਂ ਕਿਹੜੀਆਂ ਟੈਨਸ਼ਨਾਂ ਲਈ ਫਿਰਦਾ। ਬਾਹਰ ਜਾਣ ਦੀਆਂ ਟੈਨਸ਼ਨਾਂ ਹੋਰ ਨੇ, ਇੱਥੋਂ ਦੇ ਟੈਨਸ਼ਨਾਂ ਹੋਰ ਨੇ। ਪੱਖੇ ਚੱਲਣ ਦੇ ਬਾਵਜੂਦ, ਏਸੀ ਚੱਲਣ ਦੇ ਬਾਵਜੂਦ ਇਹਨੂੰ ਪਸੀਨੇ ਪਏ ਆਉਂਦੇ ਨੇ। ਇਹ ਜੀ ਕਿਹੜੀ ਗਰਮੀ ਪੈਂਦੀ ਪਈ ਏ? ਗੋਲਡੀ, ਗੋਲਡੀ।
ਤੁਸੀਂ ਵੀ ਮੇਰੇ ਹਿਸਾਬ ਨਾਲ ਕੋਈ ਨਾ ਲਾਂਭਾ ਹੀ ਲੈ ਕੇ ਆਏ ਜੇ। ਅੱਗੇ ਮੰਮੀ ਆ ਕੇ ਕਲਾਸ ਲਾ ਗਏ ਆ, ਹੁਣ ਤੁਹਾਡਾ ਵੀ ਕੁਛ ਰਹਿ ਗਿਆ ਹੋਣਾ, ਤੁਸੀਂ ਵੀ ਦੱਸ ਦਿਓ।
ਹਾਏ ਹਾਏ ਵੇ ਭਰਾਵਾ, ਮੈਂ ਤੈਨੂੰ ਕੀ ਕਹਿਣਾ, ਤੇਰੀ ਕਿਹੜੀ ਕਲਾਸ, ਕੀ ਹੋਇਆ ਕੀ ਹੈ?
ਦਵਾਈ ਤੋਂ ਰੌਲਾ ਪਾ ਕੇ ਗਏ। ਚਲੋ
ਤੇ ਲੈ ਮੈਂ ਸਵੇਰੇ ਸਬਜ਼ੀ ਲੈਣ ਗਈ ਸੀ ਤੇ ਮੈਨੂੰ ਤੂੰ ਪਰਚੀ ਫੜਾ ਛੱਡਦਾ, ਮੈਂ ਆਂਦੀ ਵਾਰੀ ਲੈ ਆਂਦੀ।
ਕੋਈ ਨਹੀਂ, ਮੰਗਾ ਲਈਆਂ ਹੁਣ ਮੈਂ।
ਮੰਗਾ ਲਈਆਂ ਨੇ? ਮੇਰੀ ਗੱਲ ਸੁਣ।
ਦੱਸੋ।
ਉਹ ਸਾਹਿਲ ਕੁਛ ਕਹਿੰਦਾ ਪਿਆ ਮੈਨੂੰ ਫੇਰ।
ਕੀ?
ਉਹ ਜਿਹੜੀ ਤੈਨੂੰ ਮੈਂ ਯਾਦ ਹੀ ਪਹਿਲੇ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਸਾਹਿਲ ਕਹਿੰਦਾ ਮੈਂ ਬਾਹਰ ਜਾਣਾ, ਤੇ ਤੂੰ ਉਦੋਂ ਵੀ ਫਿਰ ਗੱਲ ਕੀਤੀ, ਗੱਲ ਨੂੰ ਫਿਰ ਠੱਪ ਹੋ ਗਈ ਤੇ ਉਹ ਵਿੱਚ ਦੂਜੇ ਕੰਮ ਸ਼ੁਰੂ ਹੋ ਗਏ। ਤੇ ਉਹ ਮੈਂ ਤੇ ਸੋਚਿਆ ਸੀ ਆ ਵੀ ਚਲੋ ਥੋੜ੍ਹਾ ਹੁਣ ਉਹਦੇ ਸਿਰ ਤੋਂ ਵੀ ਭੂਤ ਲਹਿ ਗਿਆ ਬਾਹਰ ਜਾਣ ਦਾ, ਤੇ ਉਹ ਫਿਰ ਹੁਣ ਆ ਕੇ ਕਹਿੰਦਾ ਪਿਆ ਕਿ ਮੈਨੂੰ ਬਾਹਰ ਭੇਜੋ। ਮੈਂ ਤੈਨੂੰ ਇੰਨਾ ਵੀ ਗੱਲ ਕਹੀ ਆ ਕਿ ਕਾਕਾ ਤੂੰ ਇੱਥੇ ਕੋਈ ਕੰਮ ਕਰ ਲੈ ਖਾਂ।
ਭਾਬੀ, ਬਾਹਰ ਭੇਜਣਾ ਕੋਈ ਛੋਟੀ ਗੱਲ ਆ? ਕੋਈ ਆਹ ਵੇਖੋ, ਨਾਲ ਦੀ ਗਲੀ 'ਚ ਤੇ ਜਾਣਾ ਨਹੀਂ, ਕੋਈ 25, 30, 40 ਲੱਖ ਰੁਪਈਆ ਲੱਗਣਾ ਵਾ, ਠੀਕ ਹੈ? ਫਿਰ ਅੱਗੇ ਕੋਈ ਗਰੰਟੀ ਥੋੜ੍ਹੀ ਹੈ ਕਿ ਜਾਂਦਿਆਂ ਇਹਨੂੰ ਕੰਮ ਮਿਲ ਜਾਣਾ ਵਾ।
ਮੇਰੀ ਗੱਲ ਸੁਣ, ਤੇਰੀ ਇੰਨੀ ਜਾਣ ਪਹਿਚਾਨ ਹੈਗੀ ਏ, ਤੂੰ ਹੁਣ ਜਦੋਂ ਜਾਏਗਾ ਇੱਥੋਂ, ਚਲੋ ਚਲਾ ਤੇ ਜਾਏਗਾ, ਤੇ ਉੱਥੇ ਜਾ ਕੇ ਤੂੰ ਆਪਣੇ ਕਿਸੇ ਨਾ ਕਿਸੇ ਬੰਦੇ ਨੂੰ ਕਹੀਂ ਵੀ ਇਹਨੂੰ ਕੋਈ ਨਾ ਕੋਈ ਕੰਮ ਤੇ ਲਵਾ ਦੇਣਗੇ।
ਪਰ ਇੱਕ ਵਾਰੀ ਤੇ ਪੈਸੇ ਕੋਲੋਂ ਲਾਉਣੇ ਪੈਣੇ ਆ ਨਾ, ਤੇ ਪੈਸੇ ਹਲੇ ਹੁਣੇ 2 ਮਹੀਨੇ ਨਹੀਂ ਹੋਏ ਵਿਆਹ ਕੀਤਾ ਵਾ, ਤੇ ਕਿੱਥੋਂ ਪੈਸੇ ਲਈ ਜਾਵਾਂ, ਦੱਸੋ?
ਵੇ ਗੋਲਡੀ ਪੁੱਤਰ, ਮੇਰੀ ਗੱਲ ਸੁਣ, ਇਹ ਤੇ ਕਰਨੇ ਹੀ ਪੈਣੇ ਆ ਸਾਨੂੰ, ਜਿਵੇਂ ਮਰਜ਼ੀ ਕਰ ਤੂੰ ਭਾਵੇਂ। ਮੇਰੀ ਗੱਲ ਸੁਣ, ਅੱਜ ਕੱਲ੍ਹ ਤੇ ਬੈਂਕਾਂ ਵਾਲੇ ਟੀਵੀ ਤੇ ਵਿਖਾਉਂਦੇ ਨੇ, ਲੋਨ ਲੂਨ ਮਿਲ ਜਾਂਦਾ, ਬੱਚਿਆਂ ਨੇ ਬਾਹਰ ਜਾਣਾ ਹੋਵੇ ਤੇ ਉਹ ਲੈ ਲੈ।
ਉਹ ਲੋਨ ਬਾਅਦ ਚੋਂ ਲਾਹੁਣਾ ਕਿੱਥੋਂ ਆ? ਉਹਦੀ ਕਿਸ਼ਤ ਵੇਖੋ ਕਿੱਡੀ ਬਣਨੀ, ਰੁਪਈਆ 25, 30 ਲੱਖ ਰੁਪਈਏ ਦੀ ਕਿਸ਼ਤ ਕਿੱਡੀ ਬਣਨੀ ਆ।
ਤੇ ਕੋਈ ਨਹੀਂ, ਉਹ ਜਾ ਕੇ ਉੱਥੇ ਬਾਹਰ ਕੰਮ ਕਰੇਗਾ, ਕੁਛ ਉਹ ਘਲਾਏਗਾ, ਕੁਛ ਤੂੰ ਪਾਈ।
ਲੋਨ ਲਾਉਣਾ ਨਹੀਂ? ਇੱਥੇ ਕੁਛ ਕਰਦਾ ਨਹੀਂ ਆ ਹੈ, ਤੇ ਇਹਨੇ ਬਾਹਰ ਜਾ ਕੇ ਕੰਮ ਕਰਨਾ ਵਾ।
ਪਰ ਗੋਲਡੀ, ਮੈਂ ਤੇ ਹਰ ਤਰੀਕੇ ਨਾਲ ਨਾ ਸਮਝਾ ਕੇ ਉਹਨੂੰ ਵੇਖ ਲਈ, ਮੈਨੂੰ ਨਹੀਂ ਉਹ ਲੱਗਦਾ ਉਹ ਸਮਝੇਗਾ। ਉਹ ਤੇ ਅੱਗੋਂ ਮੈਨੂੰ ਹੀ ਬੁਝਾਰਤਾਂ ਪਾਉਣ ਲੱਗ ਪੈਂਦਾ ਈ, ਮੈਂ ਕੀ ਕਰਾਂ? ਮੈਨੂੰ ਨਹੀਂ ਉਹ ਪਤਾ। ਇਹ ਹੁਣ ਤੇਰੀ ਜ਼ਿੰਮੇਵਾਰੀ ਆ, ਕਿਵੇਂ ਨਿਭਾਣੀ ਆ, ਕਿਵੇਂ ਨਹੀਂ ਉਹ ਨਿਭਾਣੀ, ਤੂੰ ਜਾਣ ਤੇ ਸਾਹਿਲ ਜਾਣੇ। ਤੇ ਤੂੰ ਉਹਨੂੰ ਨਾ ਕਰ ਕਰਾ ਕੇ ਨਾ ਭੇਜ ਬਸ, ਹੋਰ ਕੀ। ਆ ਪੰਗਾ ਲਾਹ ਮੇਰੀ ਜਾਨ ਨੂੰ, ਜਿਹੜਾ ਸਭ ਤੋਂ ਵੱਡਾ ਆ ਪਿਆ ਈ। ਇਹਨੂੰ ਸੋਚੀ ਜਰਾ। ਅੱਛਾ ਵੀ ਤੇਰੀ ਜਾਣ ਪਹਿਚਾਨ ਹੈ, ਕੋਈ ਨਾ ਕੋਈ ਰਾਹ ਤੇਰੇ ਨਿਕਲ ਜਾਣੇ ਨੇ। ਕਰ ਮੇਰਾ ਪੁੱਤ ਕੁਛ, ਬਾਕੀ ਮੈਂ ਦੇਖਦੀ ਆ ਉਹਨੂੰ ਵੀ ਸਮਝਾ ਕੇ।
ਆਪਣੀ ਜਾਨ ਸੌਖੀ ਕਰ ਲਓ, ਮੇਰੀ ਔਖੀ ਕਰ ਦੋ। ਵਾਹ ਜੀ ਵਾਹ! ਦੱਸ, ਇਹਦੇ ਰੁਪਈਆਂ ਨੂੰ ਰੁਪਈਏ ਸਮਝਦੇ ਹੀ ਨਹੀਂ ਆ, ਕਿ ਸੋਚਦੇ ਹੀ ਨਹੀਂ ਕਿ ਯਾਰ ਕੋਈ 5-7 ਹਜ਼ਾਰ ਦੀ ਇਹ ਗੱਲ ਕਰਨ ਡਏ ਆ, 25, 30 ਲੱਖ ਰੁਪਈਏ ਦੀ ਗੱਲ ਕਰਨ ਡਏ ਆ। ਕਿੱਡੇ ਸੌਖੇ ਤਰੀਕੇ ਨਾਲ ਕਹਿ ਦਿੱਤਾ ਈ, ਤੂੰ ਹੀ ਕਰਨਾ ਵਾ, ਕਰ। ਪਤਾ ਨਹੀਂ ਘਰ ਰਹਿ ਕੇ ਹੀ ਮੈਂ ਗਲਤੀ ਕੀਤੀ ਉਹ ਅੱਜ।